ਦੁੱਧ ਨੂੰ ਲੈ ਕੇ ਬਣ ਗਿਆ ਵੱਡਾ ਰਿਕਾਰਡ। ਭਾਰਤ ਬਣਿਆ ਸਭ ਤੋਂ ਵੱਡਾ ਦੁੱਧ ਉਤਪਾਦਕ ਦੇਸ਼। ਨਵੇਂ ਅੰਕੜੇ ਦੁੱਧ ਦੇ ਆਏ ਸਾਹਮਣੇ। ਨਵੇਂ ਅੰਕੜਿਆਂ 'ਚ ਭਾਰਤ ਦੀ ਹੋਈ ਬੱਲੇ ਬੱਲੇ। ਦੁੱਧ ਦੇ ਉਤਪਾਦ ਨੂੰ ਲੈ ਕੇ ਖੜੇ ਹੋ ਰਹੇ ਵੱਡੇ ਸਵਾਲ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਐਨ ਆਰ I T V ਨਾਲ, ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਤਾਂ ਅਕਸਰ ਦੁੱਧ ਨੂੰ ਲੈ ਕੇ ਵੱਡੇ ਜਿੱਥੇ ਸਵਾਲ ਖੜੇ ਹੁੰਦੇ ਆ, ਤਾਂ ਉੱਥੇ ਹੀ ਹੁਣ ਵੱਡਾ ਰਿਕਾਰਡ ਵੀ ਜਿਹੜਾ ਭਾਰਤ ਨੇ ਬਣਾ ਲਿਆ ਹੈ। ਤਾਂ ਦੁੱਧ ਜੋ ਇੱਕ ਵੱਡਾ ਆਹਾਰ ਹੈ, ਯਾਨੀ ਕਿ ਪੌਸ਼ਟਿਕ ਤੱਤ ਦੇ ਲਈ ਸਭ ਤੋਂ ਅਹਿਮ ਜਿਹੜਾ ਦੁੱਧ ਮੰਨਿਆ ਜਾਂਦਾ ਹੈ, ਤਾਂ ਅਜਿਹੇ ਵਿੱਚ ਦੁੱਧ ਨੂੰ ਲੈ ਕੇ ਹੁਣ ਜਿਹੜਾ ਨਵੇਂ ਅੰਕੜੇ ਸਾਹਮਣੇ ਆਏ ਨੇ, ਉਹਨਾਂ ਵਿੱਚ ਭਾਰਤ ਨੇ ਵੱਡੀ ਮੱਲ ਮਾਰ ਲਈ ਹੈ ਤੇ ਭਾਰਤ ਦੁਨੀਆ ਦਾ ਸਭ ਤੋਂ ਵੱਡਾ ਦੁੱਧ ਉਤਪਾਦਕ ਦੇਸ਼ ਬਣਿਆ, ਜਿਸ ਦੇ ਚੱਲਦਿਆਂ ਹੁਣ ਜੋ ਅੰਕੜੇ ਸਾਹਮਣੇ ਆਏ ਨੇ ਉਸ ਨੂੰ ਲੈ ਕੇ ਭਾਰਤ ਨੇ ਨਵਾਂ ਰਿਕਾਰਡ ਬਣਾ ਦਿੱਤਾ ਹੈ। ਸਾਲ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਦੇ ਮੁਕਾਬਲੇ ਦੋ ਹਜ਼ਾਰ ਤੇਈ ਤੇ ਦੋ ਹਜ਼ਾਰ ਚੌਵੀ ਚ ਦੁੱਧ ਉਤਪਾਦਨ ਚ ਤਰੇਹਠ ਦਸ਼ਮਲਵ ਛਪੰਜਾ ਫੀਸਦੀ ਦਾ ਵਾਧਾ ਹੋਇਆ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੱਡੀ ਵੱਡੀ ਉਛਾਲ ਹੈ ਜਿਹੜੀ ਉਹ ਭਾਰਤ ਨੇ ਦੁੱਧ ਦੇ ਉਤਪਾਦਨ ਵਿੱਚ ਮਾਰੀ ਹੈ। ਦੋ ਹਜ਼ਾਰ ਤੇਈ ਤੋਂ ਦੋ ਹਜ਼ਾਰ ਚੌਵੀ ਚ ਦੇਸ਼ 'ਚ ਦੋ ਸੌ ਉਨਤਾਲੀ ਦਸ਼ਮਲਵ ਦੋ ਮਿਲੀਅਨ ਟਨ ਦੁੱਧ ਦਾ ਉਤਪਾਦਨ ਕੀਤਾ ਗਿਆ। ਤਾਂ ਤੁਸੀਂ ਅੰਦਾਜ਼ਾ ਲਗਾ ਲਓ ਕਿ ਇੱਕ ਸਾਲ ਦੇ ਵਿੱਚ ਵਿੱਚ ਦੋ ਸੌ ਉਨਤਾਲੀ ਦਸ਼ਮਲਵ ਦੋ ਮਿਲੀਅਨ ਟਨ ਦੁੱਧ ਉਤਪਾਦ ਹੋਇਆ। ਤਾਂ ਇਸ ਸਾਰੇ ਇੱਕ ਸਾਲ ਦੇ ਵਿੱਚ ਵਿੱਚ ਇਸ ਸਾਰੇ ਇੱਕ ਸਾਲ ਦੇ ਵਿੱਚ ਉਤਪਾਦ ਹੋਏ ਦੁੱਧ ਨੇ ਸਾਰੇ ਅੰਕੜੇ ਆ ਪਿਛਲੇ ਜਿਹੜੇ ਉਹ ਫੇਲ ਕਰਕੇ ਰੱਖ ਦਿੱਤੇ ਆ ਤੇ ਨਵਾਂ ਰਿਕਾਰਡ ਬਣਾ ਕੇ ਰੱਖ ਦਿੱਤਾ ਹੈ। ਪਿਛਲੇ ਸਾਲ ਸਾਲਾਂ ਪਿਛਲੇ ਦਸ ਸਾਲਾਂ ਦੀ ਜੇਕਰ ਗੱਲ ਕਰ ਲਈਏ ਤਾਂ ਪਿਛਲੇ ਦਸ ਸਾਲਾਂ 'ਚ ਦੁੱਧ ਉਤਪਾਦਨ 'ਚ ਔਸਤਨ ਪੰਜ ਦਸ਼ਮਲਵ ਸੱਤ ਫੀਸਦੀ ਪ੍ਰਤੀ ਸਾਲ ਦੀ ਦਰ ਨਾਲ ਲਗਾਤਾਰ ਵਾਧਾ ਹੋਇਆ ਹੈ। ਤਾਂ ਪਿਛਲੇ ਦਸ ਸਾਲਾਂ 'ਚ ਪੰਜ ਦਸ਼ਮਲਵ ਸੱਤ ਫੀਸਦੀ ਦੇ ਔਸਤ ਨਾਲ ਵਾਧਾ ਕੀਤਾ ਗਿਆ ਦੁੱਧ ਉਤਪਾਦਨ 'ਚ। ਤਾਂ ਦੁੱਧ ਉਤਪਾਦਨ ਜਿੱਥੇ ਅਸੀਂ ਦੇਖ ਰਹੇ ਹਾਂ ਕਿ ਬਹੁਤ ਸਾਰੇ ਜਿਹੜੇ ਘਰਾਂ ਵਿੱਚ ਦੁੱਧ ਹੈ ਜਿਹੜਾ ਉਹ ਵੱਡੇ ਪੱਧਰ ਤੇ ਜਿਹੜਾ ਦੁੱਧ ਦਾ ਕੰਮ ਕੀਤਾ ਜਾਂਦਾ, ਡੈਰੀ ਫਾਰਮ ਹੈ ਕਈ ਵੱਡੇ ਵੱਡੇ ਖੋਲ੍ਹੇ ਹੋਏ ਨੇ ਤੇ ਕਈ ਕਈ ਸੌ ਏਕੜ 'ਚ ਇੱਥੋਂ ਤੱਕ ਤਾਂ ਡੈਰੀ ਫਾਰਮ ਕਈ ਵਿਅਕਤੀ ਚਲਾ ਰਹੇ ਨੇ। ਪਰ ਇੱਥੇ ਕੁਝ ਸਵਾਲ ਵੀ ਖੜੇ ਹੁੰਦੇ ਨੇ, ਕਿਉਂਕਿ ਜੇਕਰ ਦੇਖਿਆ ਜਾਵੇ ਕਿ ਅੱਜ ਦੇ ਸਮੇਂ ਵਿੱਚ ਹਰ ਚੌਥੇ ਤੋਂ ਪੰਜਵੇਂ ਘਰ ਵਿੱਚ ਹੀ ਜਿਹੜੇ ਆ ਡੰਗਰ ਰੱਖੇ ਹੋਏ ਨੇ, ਪਸ਼ੂ ਰੱਖੇ ਹੋਏ ਨੇ, ਪਰ ਇਸ ਸਭ ਦੇ ਦਰਮਿਆਨ ਐਡਾ ਵੱਡਾ ਦੁੱਧ ਦਾ ਉਤਪਾਦ ਹੋਣਾ ਇਹ ਇੱਕ ਵੱਡੇ ਸਵਾਲ ਵੀ ਖੜੇ ਕਰਦਾ ਹੈ ਤੇ ਇੱਕ ਸਵਾਲੀਆ ਚਿੰਨ੍ਹ ਵੀ ਜਿਹੜਾ ਉਹ ਦੁੱਧ ਨੂੰ ਲੈ ਕੇ ਲਗਾਉਂਦਾ ਹੈ। ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਬਹੁਤ ਸਾਰੇ ਜਿਹੜੇ ਆ ਦੁੱਧ ਦੇ ਉਤਪਾਦ ਵਿੱਚ ਵੱਡੇ ਜਿਹੜੇ ਆ ਘਪਲੇਬਾਜ਼ੀ ਵੀ ਚੱਲ ਰਹੀ ਹੈ ਕਿ ਨਕਲੀ ਦੁੱਧ ਜਿਹੜਾ ਬਣਾਇਆ ਜਾ ਰਿਹਾ ਹੈ। ਪਰ ਇਸ ਸਭ ਦੇ ਦਰਮਿਆਨ ਜਿੱਥੇ ਇਹ ਸਵਾਲ ਖੜੇ ਹੋ ਰਹੇ ਨੇ ਤਾਂ ਉੱਥੇ ਇਹ ਜਾਂਚ ਦਾ ਵਿਸ਼ਾ ਵੀ ਜਿਹੜਾ ਬਣਿਆ। ਹਾਲਾਂਕਿ ਇਹ ਇੱਕ ਵੱਡੀ ਮੱਲ ਹੈ ਜਿਹੜੀ ਭਾਰਤ ਨੇ ਮਾਰੀ ਆ, ਬਾਕੀ ਦੇਸ਼ਾਂ ਵਿੱਚੋਂ ਸਭ ਤੋਂ ਵੱਡੇ ਪੱਧਰ ਤੇ ਦੁੱਧ ਉਤਪਾਦਨ ਦਾ ਵੱਡਾ ਰਿਕਾਰਡ ਪੈਦਾ ਕੀਤਾ, ਪਰ ਕਿਤੇ ਨਾ ਕਿਤੇ ਇਹ ਵੀ ਇੱਕ ਵੱਡਾ ਸਵਾਲ ਹੈ ਕਿ ਜਿੱਥੇ ਹਰ ਚੌਥੇ ਤੋਂ ਪੰਜਵੇਂ ਘਰ ਵਿੱਚ ਹੁਣ ਪਸ਼ੂ ਰੱਖੇ ਜਾ ਰਹੇ ਨੇ, ਜਿੱਥੇ ਪਹਿਲਾਂ ਹਰ ਇੱਕ ਘਰ 'ਚ ਹੀ ਪਸ਼ੂ ਹੁੰਦੇ ਸੀ, ਅੱਜ ਤੋਂ ਦਸ ਤੋਂ ਪੰਦਰਾਂ ਸਾਲ ਦੇ ਜੇਕਰ ਪਿੱਛੇ ਦੀ ਗੱਲ ਕਰ ਲਈਏ ਤਾਂ ਹਰ ਦੂਜੇ ਜਾਂ ਤੀਜੇ ਘਰ ਤੁਹਾਨੂੰ ਪਸ਼ੂ ਦੇਖਣ ਨੂੰ ਮਿਲਦੇ ਸੀ, ਪਰ ਅੱਜ ਹਾਲਾਤ ਇਹ ਨੇ ਕਿ ਹਰ ਇੱਕ ਵਿਅਕਤੀ ਹਰ ਦੂਜੇ ਤੋਂ ਪੰਜਵਾਂ ਤੇ ਛੇਵਾਂ ਘਰ ਹੈ ਜਿਹੜਾ ਉਹ ਸਿਰਫ ਪਸ਼ੂ ਰੱਖ ਰਿਹਾ, ਪਰ ਬਾਕੀ ਡੈਰੀ ਤੋਂ ਹੀ ਦੁੱਧ ਲੈ ਕੇ ਕੰਮ ਆਪਣਾ ਚਲਾ ਰਹੇ ਨੇ। ਤਾਂ ਅਜਿਹੇ ਵਿੱਚ ਇਹ ਉਤਪਾਦ ਹੋਣਾ ਇੱਕ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਵੀ ਹੈ, ਇੱਕ ਕਿਤੇ ਨਾ ਕਿਤੇ ਵੱਡੇ ਸਵਾਲ ਵੀ ਖੜੇ ਕਰਦਾ ਤੇ ਪ੍ਰਸ਼ਾਸਨ ਨੂੰ ਇੱਥੇ ਜ਼ਰੂਰ ਜਾਗਰੂਕ ਰਹਿਣ ਦੀ ਲੋੜ ਹੈ ਕਿ ਇਹ ਅੰਕੜੇ ਬਿਲਕੁਲ ਸਹੀ ਨੇ ਜਾਂ ਫਿਰ ਨਕਲੀ ਦੁੱਧ ਬਣਾ ਕੇ ਅੰਕੜੇ ਪੈਦਾ ਕੀਤੇ ਜਾ ਰਹੇ ਨੇ। ਹਾਲਾਂਕਿ ਇਸ ਵਿੱਚ ਬਹੁਤ ਸਾਰੇ ਮੁਨਾਫਾਖੋਰ ਲੱਗੇ ਹੋਏ ਨੇ ਨਕਲੀ ਦੁੱਧ ਬਣਾਉਣ ਦੇ ਲਈ, ਜਿਨ੍ਹਾਂ ਦੀਆਂ ਸਮੇਂ-ਸਮੇਂ ਤੇ ਪੋਲਾਂ ਖੁੱਲਦੀਆਂ ਰਹਿੰਦੀਆਂ ਨੇ। ਅਸੀਂ ਦੇਖਿਆ ਕਿ ਬੀਤੇ ਸਮੇਂ ਦਰਮਿਆਨ ਕਈ ਕੁਆਂਟਲਾਂ ਦੇ ਕੁਆਂਟਲ ਜਿਹੜੇ ਆ ਉਹ ਦੇਸੀ ਪਨੀਰ ਤੱਕ ਮਿਲਿਆ, ਦੇਸੀ ਦੁੱਧ ਤੱਕ ਮਿਲਿਆ, ਦੇਸੀ ਮਾਫ ਕਰਨਾ ਜਿਹੜੇ ਆ ਜਿਹੜੇ ਆ ਫਰਜ਼ੀ ਦੁੱਧ ਮਿਲਿਆ ਜਾਂ ਕਹਿ ਸਕਦੇ ਹੋ ਨਕਲੀ ਦੁੱਧ ਮਿਲਿਆ, ਨਕਲੀ ਪਨੀਰ ਮਿਲਿਆ। ਤਾਂ ਇਹ ਸਭ ਜਿਹੜੇ ਆ ਇਹ ਕਿਤੇ ਨਾ ਕਿਤੇ ਇੱਕ ਸੋਚ ਵਿਚਾਰ ਦਾ ਵਿਸ਼ਾ ਹੈ। ਪਰ ਇਸ ਨੂੰ ਲੈ ਕੇ ਹੁਣ ਜਿਹੜੇ ਇਹ ਅੰਕੜੇ ਆਏ ਨੇ, ਹਾਲਾਂਕਿ ਭਾਰਤ ਨੇ ਇੱਥੇ ਵੱਡੀ ਮੱਲ ਵੀ ਮਾਰੀ ਹੈ, ਪਰ ਵੱਡੇ ਸਵਾਲ ਵੀ ਖੜੇ ਹੋ ਰਹੇ ਆ। ਤਾਂ ਹੁਣ ਦੇਖਣਾ ਹੋਏਗਾ ਕਿ ਭਾਰਤ ਵਿੱਚ ਜਿੱਥੇ ਦੁੱਧ ਦਾ ਉਤਪਾਦ ਵਧਿਆ, ਪਸ਼ੂਆਂ ਦੀ ਵੀ ਗਿਣਤੀ ਪਿਛਲੇ ਸਾਲਾਂ 'ਚ ਘਟੀ ਹੈ, ਤਾਂ ਹੁਣ ਇਸ ਸਭ ਦੇ ਦਰਮਿਆਨ ਇਹ ਚੱਲ ਕੀ ਰਿਹਾ, ਕਿੱਥੋਂ ਇਹ ਦੁੱਧ ਆ ਰਿਹਾ, ਇਸ ਦੇ ਲਈ ਇੱਕ ਜਿਹੜੇ ਆ ਪਸ਼ੂ ਵਿਭਾਗ ਵੱਲੋਂ ਜ਼ਰੂਰ ਜਾਂਚਾਂ ਪੜਤਾਲਾਂ ਸਮੇਂ-ਸਮੇਂ ਤੇ ਹੋਣੀਆਂ ਚਾਹੀਦੀਆਂ ਨੇ ਤਾਂ ਕਿ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਹੋਵੇ। ਤਾਂ ਇੱਥੇ ਇਹ ਵੀ ਦੱਸਣਯੋਗ ਗੱਲ ਹੈ ਕਿ ਬੀਤੇ ਪੰਜ ਸੱਤ ਤੋਂ ਅੱਠ ਸਾਲਾਂ ਦਰਮਿਆਨ ਤੁਸੀਂ ਇਹ ਵੀ ਦੇਖਿਆ ਹੋਣਾ ਸੜਕਾਂ ਤੇ ਬਹੁਤ ਸਾਰੇ ਜਿਹੜੇ ਅਵਾਰਾ ਪਸ਼ੂ ਘੁੰਮਦੇ ਆ, ਖਾਸ ਕਰਕੇ ਜੇਕਰ ਗਾਈਆਂ ਦੀ ਗੱਲ ਕਰ ਲਈਏ, ਗਾਵਾਂ ਦੀ ਗੱਲ ਕਰ ਲਈਏ ਤਾਂ ਬਹੁਤ ਸਾਰੀਆਂ ਗਾਵਾਂ ਜਿਹੜੀਆਂ ਸੜਕਾਂ ਤੇ ਤੁਹਾਨੂੰ ਘੁੰਮਦੀਆਂ ਨਜ਼ਰ ਆਉਣਗੀਆਂ, ਜਿਨ੍ਹਾਂ ਨੂੰ ਲੈ ਕੇ ਵੀ ਇੱਕ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਆਖਰਕਾਰ ਐਡੇ ਵੱਡੇ ਪੱਧਰ ਤੇ ਪਸ਼ੂ ਹੈ ਜਿਹੜੇ ਜਾਂ ਗਾਵਾਂ ਨੇ ਜਿਹੜੀਆਂ ਉਹ ਕਿਉਂ ਅਵਾਰਾ ਜਿਹੜੀਆਂ ਫਿਰ ਰਹੀਆਂ ਨੇ, ਕਿਉਂ ਨਹੀਂ ਉਹਨਾਂ ਨੂੰ ਕੋਈ ਸੰਭਾਲ ਰਿਹਾ, ਜਾਂ ਫਿਰ ਉਹਨਾਂ ਤੋਂ ਸਮੇਂ ਤੋਂ ਪਹਿਲਾਂ ਜਿਹੜਾ ਉਹਨਾਂ ਦਾ ਦੁੱਧ ਹੁੰਦਾ ਹੈ, ਜੋ ਕੁਦਰਤੀ ਤੌਰ ਤੇ ਦੁੱਧ ਬਣਦਾ ਹੈ ਪਸ਼ੂ ਦਾ, ਤਾਂ ਉਸ ਨੂੰ ਟੀਕੇ ਲਗਾ ਕੇ ਹੀ ਪਹਿਲਾਂ ਸਮੇਂ ਤੋਂ ਪਹਿਲਾਂ ਜਿਹੜਾ ਕੱਢ ਲਿਆ ਜਾਂਦਾ। ਕਿਤੇ ਨਾ ਕਿਤੇ ਇਹ ਵੀ ਇੱਕ ਵੱਡਾ ਸਵਾਲ ਬਣਦਾ ਕਿ ਕਿਤੇ ਇਸੇ ਕਾਰਨ ਤਾਂ ਨਹੀਂ ਐਡੇ ਵੱਡੇ ਪੱਧਰ ਤੇ ਅਵਾਰਾ ਗਾਵਾਂ ਹੋ ਰਹੀਆਂ ਨੇ। ਗਾਵਾਂ ਹਰ ਇੱਕ ਥਾਂ ਤੇ ਤੁਹਾਨੂੰ ਜਿਹੜੀਆਂ ਦਿਖਦੇ ਦਿਖ ਜਾਣਗੀਆਂ, ਜਿਸ ਦੇ ਚੱਲਦੇ ਬਹੁਤ ਸਾਰੇ ਐਕਸੀਡੈਂਟ, ਬਹੁਤ ਸਾਰੀਆਂ ਘਟਨਾਵਾਂ ਵੀ ਵਾਪਰ ਰਹੀਆਂ ਨੇ। ਤਾਂ ਇਹ ਇੱਕ ਸਵਾਲ ਹੈ, ਇਹ ਇੱਕ ਵੱਡੇ ਜਿਹੜੇ ਆ ਸਵਾਲ ਵੀ ਖੜੇ ਹੋ ਰਹੇ ਆ। ਤੇ ਹੁਣ ਦੁੱਧ ਨੂੰ ਲੈ ਕੇ ਭਾਰਤ ਨੇ ਮੱਲ ਵੀ ਮਾਰੀ ਆ, ਪਰ ਕਈ ਨਾਲ ਦੀ ਨਾਲ ਸਵਾਲੇ ਚਿੰਨ੍ਹ ਵੀ ਜਿਹੜੇ ਆ ਖੜੇ ਹੋਏ ਆ। ਤਾਂ ਦੇਖਣਾ ਹੋਏਗਾ ਕਿ ਹੁਣ ਸਿਹਤ ਵਿਭਾਗ ਤੇ ਪਸ਼ੂ ਵਿਭਾਗ ਜਿਹੜਾ ਕਿ ਉਹ ਕਿੰਨਾ ਕੁ ਜਿਹੜਾ ਸਤਰਕ ਹੋਏਗਾ ਤੇ ਇਹਨਾਂ ਅੰਕੜਿਆਂ ਦੇ ਨਾਲ ਇਸ ਨੂੰ ਹੋਰ ਵਧਾਉਣ ਦੇ ਲਈ, ਅਸਲ ਵਿੱਚ ਅਸਲ ਦੁੱਧ ਦੀ ਉਤਪਾਦ ਵਧਾਉਣ ਦੇ ਲਈ ਕਿੱਥੇ ਕਿੱਥੇ ਜਾਂਚਾਂ ਪੜਤਾਲਾਂ ਹੋਣਗੀਆਂ, ਕਿਵੇਂ ਕਿਵੇਂ ਕੰਮ ਚੱਲੇਗਾ, ਇਹ ਵੀ ਦੇਖਣ ਵਾਲਾ ਸਮਾਂ ਹੋਏਗਾ, ਦੇਖਣ ਵਾਲੀ ਗੱਲ ਹੋਏਗੀ। ਪਰ ਕਿਤੇ ਨਾ ਕਿਤੇ ਭਾਰਤ ਨੇ ਇੱਕ ਮੱਲ ਹੈ ਜਿਹੜੀ ਉਹ ਜ਼ਰੂਰ ਮਾਰੀ ਹੈ ਕਿ ਦੁੱਧ ਦੇ ਉਤਪਾਦ ਵਿੱਚ ਦੁਨੀਆ ਦੇ ਸਭ ਤੋਂ ਵੱਡਾ ਦੇਸ਼ ਜਿਹੜਾ ਦੁੱਧ ਦਾ ਉਤਪਾਦ ਦਾ ਦੇਸ਼ ਬਣਿਆ।